ਪਿੰਡ ਬੜੌਦੀ ਵਿਖੇ ਅੱਜ ਬਾਬਾ ਦੀਪ ਸਿੰਘ ਸ਼ਹੀਦ ਨੌਜਵਾਨ ਸਭਾ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ, ਸਮੂਹ ਨਗਰ ਨਿਵਾਸੀ ਅਤੇ ਗ੍ਰਾਮ ਪੰਚਾਇਤ ਪਿੰਡ ਬੜੌਦੀ ਦੇ ਸਹਿਯੋਗ ਦੇ ਨਾਲ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਦਸਤਾਰ ਮੁਕਾਬਲਾ ਅਤੇ ਕੀਰਤਨ ਦਰਬਾਰ ਕਰਵਾਇਆ ਗਿਆ। ਇਸ ਮੌਕੇ ਬਾਬਾ ਜਗਸੀਰ ਸਿੰਘ ਪੰਧੇਰ ਜੱਗੀ ਬਾਬਾ ਜੀ, ਜਿਨ੍ਹਾਂ ਦਾ ਕਿਸਾਨੀਸੰਘਰਸ ਵੇਲੇ ਵੱਡਾ ਯੋਗਦਾਨ ਰਿਹਾ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਦਾ ਸਨਮਾਨ ਵੀ ਕੀਤਾ ਗਿਆ। ਆਓ ਪਿੰਡ ਬੜੌਦੀ ਤੋਂ ਵੇਖਦੇ ਹਾਂ ਇਸ ਗੁਰਮਤਿ ਸਮਾਗਮ ਦੀਆਂ ਕੁਝ ਲਾਈਵ ਤਸਵੀਰਾਂ ਅਤੇ ਕਰਦੇ ਹਾਂ ਪ੍ਰਬੰਧਕਾਂ ਅਤੇ ਬਾਬਾ ਜਗਸੀਰ ਸਿੰਘ ਜੱਗੀ ਬਾਬਾ ਜੀ ਨਾਲ ਗੱਲਬਾਤ ਤੇ ਉਹਨਾਂ ਕੀ ਕਿਹਾ ਇਹਨਾਂ ਸਮਾਗਮਾਂ ਦੇ ਬਾਰੇ।
ਮਹਾਰਾਜ ਦੇ ਲੜ ਲੱਗੋ, ਡੱਬੀਆਂ ਪਖੰਡੀਆਂ ਤੋਂ ਬਚ ਕੇ ਸ਼ਬਦ ਗੁਰੂ ਦੇ ਲੜ ਲੱਗੋ। ਆਓ ਬੜੇ ਪਿਆਰ ਨਾਲ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ, ਧੰਨ ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਦੇਵ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਦੇਵ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ ਗੁਰੂ ਸ਼੍ਰੀ ਹਰਿ ਰਾਏ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ੍ਰੀ ਹਰਿ ਰਾਏ ਸਾਹਿਬ ਧੰਨ ਹੈ।
ਬਾਬਾ ਪ੍ਰੀਤਮ ਧੰਨ ਹੈ, ਗੁਰੂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ੍ਰੀ ਅਰਜਨ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ।
ਗੁਰਦੁਆਰਿਆਂ ਦੇ ਬਾਨੀ ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਮੇਰੇ ਮਾਲਕ ਧੰਨ ਹੈ, ਧੰਨ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ, ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ।
ਪੰਜ ਪਿਆਰੇ ਧੰਨ ਹੈ, ਚਾਰ ਬੁਲਾਰੇ ਧੰਨ ਹੈ।
ਪੰਜ ਪਿਆਰੇ ਧੰਨ ਹੈ, ਚਾਰ ਬੁਲਾਰੇ ਧੰਨ ਹੈ।
ਤੇਰਾ ਪੰਥ ਖਾਲਸਾ ਧੰਨ ਹੈ, ਸਾਧ ਸੰਗਤ ਜੀ ਧੰਨ।
ਧੰਨ ਹੈ ਤੇਰੀ ਸਾਧ ਸੰਗਤ ਜੀ ਧੰਨ ਹੈ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਪਿਆਰਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਪਿਆਰਾ ਲੱਗੇਗਾ ਬੋਲ ਪਿਆਰਿਆ।
ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਵਾਹਿਗੁਰੂ ਬੋਲ ਕਦੇ ਨਾ ਡੋਲ, ਵਾਹਿਗੁਰੂ ਬੋਲ ਕਦੇ ਨਾ ਡੋਲ।
ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਸਤਿਨਾਮ ਸ੍ਰੀ ਵਾਹਿਗੁਰੂ।
ਆਓ ਪਿਆਰ ਨਾਲ ਆਉਣ ਵਾਲਾ ਸਮਾਂ ਸਰਵਣ ਕਰੋ। ਸਾਊਂਡ ਵਾਲੇ ਵੀਰ ਦਾ ਬਹੁਤ ਬਹੁਤ ਧੰਨਵਾਦ। ਬੜਾ ਔਖਾ ਹੋ ਜਾਂਦਾ ਬਾਹਰ ਜਾ ਕੇ।
ਬੇਨਤੀ ਕਰਕੇ ਜੋ ਇਨਾਮ ਵੰਡ ਸਮਾਰੋਹ ਹੈ, ਉਹ ਕੀਤੀ ਜਾਵੇਗੀ।
ਉਹਨਾਂ ਨੂੰ ਵੀ ਸਨਮਾਨ ਕੀਤਾ ਜਾਵੇਗਾ। ਮਹਾਂਪੁਰਸ਼ਾਂ ਨੂੰ ਬੇਨਤੀ ਹੈ ਕਿ ਉਹਨਾਂ ਨੂੰ ਸਨਮਾਨ ਕਰਨ। ਸੋ ਨਿਹਾਲ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਸੰਗਤਾਂ ਨੂੰ ਕੀਰਤਨ ਸਰਵਣ ਕੀ ਕਰਵਾਇਆ। ਸੋ ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਆਓ ਅਰਦਾਸ ਬੇਨਤੀ ਕਰਕੇ ਉਪਰੰਤ ਦੇਗਾਂ ਵਰਤਾਈਆਂ ਜਾਣਗੀਆਂ।
ਆਪਣੇ ਨਗਰ ਵਿਖੇ ਦਸਤਾਰਬੰਦੀ ਮੁਕਾਬਲਾ ਕਰਵਾਇਆ ਗਿਆ ਹੈ। ਸੋ ਇਹ ਪਿਛਲੇ ਸਾਲ ਵੀ ਕਰਵਾਇਆ ਸੀਗਾ, ਇਸ ਸਾਲ ਇਹ ਦੂਸਰਾ ਮੁਕਾਬਲਾ ਕਰਵਾਇਆ ਜਾ ਰਿਹਾ ਹੈ। ਸੋ ਇਹਨਾਂ ਵਿੱਚ ਸਾਡੇ ਹੀ ਬਹੁਤ ਹੀ ਸਤਿਕਾਰਯੋਗ ਬਾਬਾ ਮਨਪ੍ਰੀਤ ਸਿੰਘ ਜੀ, ਬਾਬਾ ਬਾਬਾ ਜਗਦੀਸ਼ ਸਿੰਘ ਜੀ ਅਤੇ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਇੰਟਰਨੈਸ਼ਨਲ ਗੱਤਕਾ ਅਖਾੜਾ ਗੁਰਦੁਆਰਾ ਭੱਠਾ ਸਾਹਿਬ ਦੇ ਮੀਤ ਪ੍ਰਧਾਨ ਭਾਈ ਗੁਰਦੀਪ ਸਿੰਘ ਜੀ ਦੀਪ ਆਪਣੀ ਟੀਮ ਨਾਲ ਇੱਥੇ ਪਹੁੰਚੇ ਹਨ। ਸੋ ਇਹਨਾਂ ਦਾ ਵੀ, ਸ਼ਖਸੀਅਤਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਸੋ ਹੁਣ ਅਸੀਂ ਬਹੁਤਾ ਸਮਾਂ ਨਾ ਲੈਂਦੇ ਹੋਏ ਜਿਹੜੇ ਮੁਕਾਬਲੇ ਵਿੱਚ ਬੱਚੇ ਜਿੱਤੇ ਹਨ ਉਹਨਾਂ ਨੂੰ ਅਨਾਉਂਸ ਕਰੀਏ, ਕਿਉਂਕਿ ਸਭ ਨੇ ਬਹੁਤ ਦੂਰ ਦੇ ਅੱਗੇ ਜਾਣਾ ਹੈ। ਵਾਲੇ ਸੁਖਵਿੰਦਰ ਸਿੰਘ ਫਤਿਹਗੜ੍ਹ ਸਾਹਿਬ।
ਬੋਲੇ ਸੋ ਨਿਹਾਲ।
ਸਿੰਘ ਜੀ ਨੂੰ ਬੇਨਤੀ ਹੈ ਕਿ ਬੱਚੇ ਨੂੰ ਸਨਮਾਨ ਕਰਨ। ਮੁਕਾਬਲਾ ਸਿੰਘ ਜੀ ਵੱਲੋਂ ਆਪ ਜੀ ਨੂੰ ਵਚਨ ਕੀਤੇ ਜਾਣਗੇ ਜੀ।
ਸੋ ਗੁਰੂ ਰੂਪ ਸਾਧ ਸੰਗਤ ਜੀ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਮਹਾਰਾਜ ਦੀ ਗੋਦ ਦਾ ਨਿੱਘ ਮਾਣ ਰਹੀ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਲੰਮੇ ਸਮੇਂ ਤੋਂ ਗੁਰੂ ਮਹਾਰਾਜ ਦੀ ਹਜ਼ੂਰੀ ਚ ਹਾਜ਼ਰੀਆਂ ਭਰ ਰਹੇ ਨੇ। ਸੋ ਭਾਈ ਮਨਪ੍ਰੀਤ ਮੁੰਡੀ ਖਰੜ ਵਾਲਿਆਂ ਨੇ ਜੋ ਇਤਿਹਾਸ ਵੱਲੋਂ ਸਾਡੇ ਆਉਣ ਵਾਲੀਆਂ ਭਵਿੱਖ ਦੇ ਲਈ, ਆਉਣ ਵਾਲੀਆਂ ਨਸਲਾਂ ਦੇ ਲਈ ਸਾਡੇ ਨੌਜਵਾਨ ਵੀਰਾਂ ਨੇ ਬਹੁਤ ਹੀ ਵਧੀਆ ਉਪਰਾਲੇ ਕੀਤੇ ਨੇ, ਦਸਤਾਰ ਕੈਂਪ ਰੱਖਿਆ। ਸੋ ਤੁਸੀਂ ਉਸ ਟਾਈਮ ਤੇ ਵੀ ਦਿੱਲੀ ਸੰਘਰਸ਼ ਵੇਲੇ ਵੀਡੀਓ ਵਾਇਰਲ ਹੋਈਆਂ, ਪਰ ਗੁਰੂ ਗਰੀਬ ਨਵਾਜ ਬਾਜਾਂ ਵਾਲੇ ਨੇ ਬਖਸ਼ਿਆ ਹੋਇਆ ਜਿਹੜਾ ਸਿਰ ਦਾ ਤਾਜ ਹੈ, ਉਹ ਜਿਹੜਾ ਉੱਥੇ ਯਤਨ ਸੰਭਾਲਣ ਦਾ ਕੀਤਾ, ਜੇ ਸਿਰ ਦੇ ਤਾਜ ਨੂੰ ਸੰਭਾਲ ਕੇ ਰੱਖਿਆ ਤਾਂ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ। ਸੋ ਇਸੇ ਤਰ੍ਹਾਂ ਭਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ, ਗੱਲ ਜ਼ਮੀਨਾਂ ਦੀ ਨਹੀਂ, ਗੱਲ ਜ਼ਮੀਰਾਂ ਦੀ ਹੈ, ਗੱਲ ਫਸਲਾਂ ਦੀ ਨਹੀਂ, ਗੱਲ ਨਸਲਾਂ ਦੀ ਹੈ। ਜੇਕਰ ਸਾਡੀਆਂ ਨਸਲਾਂ ਹੀ ਨਾ ਰਹੀਆਂ ਤਾਂ ਅਸੀਂ ਫਸਲਾਂ ਵੀ ਕੀ ਕਰਨੀਆਂ ਨੇ। ਸੋ ਨੌਜਵਾਨ ਪ੍ਰਬੰਧਕ ਵੀਰਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ, ਦਸਤਾਰ ਕੈਂਪ ਰੱਖਿਆ ਹੈ ਬਾਬਾ ਫਤਿਹ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ। ਇਸੇ ਤਰ੍ਹਾਂ ਸਾਡੇ ਭਵਿੱਖ ਨੂੰ, ਸਾਡੇ ਵਾਲੀਆਂ ਆਉਣ ਵਾਲੀਆਂ ਨਸਲਾਂ ਨੂੰ ਸੰਭਾਲਣ ਦੀ ਲੋੜ ਹੈ। ਜਿਵੇਂ ਪਿੰਡਾਂ ਦੇ ਵਿੱਚ ਨਸ਼ਾ ਸਰੇਆਮ ਵਿਕ ਰਿਹਾ ਹੈ, ਪੰਦਰਾਂ ਪੰਦਰਾਂ ਦੇ ਪੰਦਰਾਂ ਪੰਦਰਾਂ ਸਾਲਾਂ ਦੇ ਜਵਾਕ ਜਿਹੜੇ ਨਸ਼ੇ ਦੀ ਦਲਦਲ ਦੇ ਵਿੱਚ ਫਸ ਗਏ ਨੇ, ਜੇ ਅਸੀਂ ਉਹਨਾਂ ਦੇ ਬੱਚਿਆਂ ਨੂੰ ਬਚਾ ਸਕਦੇ ਹਾਂ, ਸਾਨੂੰ ਜਿਵੇਂ ਦਸਤਾਰ ਕੈਂਪ ਰੱਖਿਆ ਅਤੇ ਗੁਰਬਾਣੀ ਦੇ ਮੁਕਾਬਲੇ ਰੱਖਾਂਗੇ ਤੇ ਬਾਣੀ ਤੋਂ ਪ੍ਰੇਰਿਤ ਕਰਾਂਗੇ ਉਹਨਾਂ ਬੱਚਿਆਂ ਨੂੰ, ਉਹਨਾਂ ਨਸ਼ਿਆਂ ਤੋਂ ਤਾਂ ਬਚ ਸਕਦੇ ਨੇ। ਸੋ ਸਾਡੀਆਂ ਮਾਵਾਂ ਤੇ ਭੈਣਾਂ, ਬਜ਼ੁਰਗ ਉਹਨਾਂ ਬੱਚਿਆਂ ਤੇ ਜ਼ਰੂਰ ਸਿਰ ਤੇ ਕੇਸ ਰੱਖਣ ਅਤੇ ਪੰਜਾਬੀ ਮਾਂ ਬੋਲੀ ਤੋਂ ਜ਼ਰੂਰ ਪ੍ਰੇਰਿਤ ਕਰਨ। ਪਰ ਦੋ ਸ਼ਬਦ ਕਹਿਣਾ ਚਾਹੁੰਦਾ, ਤਿੰਨ ਸ਼ਬਦ ਅੰਗਰੇਜ਼ੀ ਦੇ ਨੇ। ਅਸੀਂ ਆਪਣੀ ਜ਼ਬਾਨ ਤੋਂ ਅੱਛਾ ਬਣਨ ਦੀ ਕੋਸ਼ਿਸ਼ ਕਰਦੇ ਹਾਂ। Good morning, good evening, good afternoon, ਇਹ ਤਿੰਨੇ ਸ਼ਬਦ ਅੰਗਰੇਜ਼ੀ ਦੇ ਅੱਛਾ ਬਣਨ ਦੀ ਕੋਸ਼ਿਸ਼ ਕਰਦੇ ਹਾਂ, ਪਰ ਦੋ ਅੱਖਰ ਪੰਜਾਬੀ ਦੇ ਨੇ। ਜਦੋਂ ਸਤਿ ਸ੍ਰੀ ਅਕਾਲ ਬੋਲਦੇ ਹਾਂ, ਉਸ ਟਾਈਮ ਤੇ ਅਸੀਂ ਅਕਾਲ ਪੁਰਖ ਪਰਮਾਤਮਾ ਨਾਲ ਅਟੈਚਮੈਂਟ ਹੁੰਦੇ ਹਾਂ। ਜਦੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾਉਂਦੇ ਹਾਂ, ਉਸ ਟਾਈਮ ਤੇ ਅਸੀਂ ਪਰਮਾਤਮਾ ਨਾਲ ਟੱਚ ਹੁੰਦੇ ਹਾਂ। ਸਾਨੂੰ ਐਜੂਕੇਟਡ ਹੋਣਾ ਜ਼ਰੂਰੀ ਹੈ, ਅੰਗਰੇਜ਼ੀ ਪੜ੍ਹਾਈ ਸਾਨੂੰ ਜ਼ਰੂਰੀ ਹੈ, ਪਰ ਪੰਜਾਬੀ ਮਾਂ ਬੋਲੀ ਸਾਡੇ ਲਈ ਅਤੀ ਕਿਉਂ ਜ਼ਰੂਰੀ ਹੈ? ਜੇ ਸਕੂਲਾਂ ਕਾਲਜਾਂ ਦੇ ਵਿੱਚ ਸਾਡੇ ਬੱਚਿਆਂ ਕੋਲੋਂ ਪੰਜਾਬੀ ਮਾਂ ਬੋਲੀ ਖੋਹੀ ਜਾਂਦੀ ਹੈ, ਤਾਂ ਸਾਨੂੰ ਗੁਰਮੁਖੀ ਬਾਣੀ ਦੇ ਨਾਲ ਤੋੜਿਆ ਜਾ ਰਿਹਾ ਹੈ। ਜੇ ਸਾਨੂੰ ਪੰਜਾਬੀ ਨੂੰ ਤੋੜਦੇ ਨੇ, ਸਾਨੂੰ ਗੁਰਮੁਖੀ ਨਾਲ ਟੁੱਟਦੇ ਆ। ਜੇ ਅਸੀਂ ਗੁਰਮੁਖੀ ਨੂੰ ਟੁੱਟਦੇ ਹਾਂ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦੀ ਜੋ ਕਿ ਬਾਣੀ ਹੈ, ਸ਼ਬਦ ਨੂੰ ਤੋੜਿਆ ਜਾ ਰਿਹਾ ਹੈ। ਜੇ ਸਾਡੇ ਕੋਲੇ ਮਾਂ ਬੋਲੀ ਪੰਜਾਬੀ ਨਾ ਰਹੀ ਅਤੇ ਅੰਗਰੇਜ਼ੀ ਵੀ ਸਾਨੂੰ ਜ਼ਰੂਰੀ ਹੈ, ਐਜੂਕੇਟਡ ਹੋਣਾ ਜ਼ਰੂਰੀ ਹੈ, ਅਸੀਂ ਕਿਸੇ ਨਾਲ ਵਾਰਤਾਲਾਪ ਕਰ ਸਕੀਏ, ਪਰ ਪੰਜਾਬੀ ਮਾਂ ਬੋਲੀ ਸਾਡੇ ਲਈ ਅਤੀ ਜ਼ਰੂਰੀ ਤਾਂ ਹੈ ਕਿਉਂਕਿ ਗੁਰਬਾਣੀ ਸਾਡੀ ਗੁਰਮੁਖੀ ਦੇ ਵਿੱਚ ਹੈ। ਜੇ ਅਸੀਂ ਪੰਜਾਬੀ ਮਾਂ ਬੋਲੀ ਨੂੰ ਟੁੱਟਦੇ ਹਾਂ ਤਾਂ ਅਸੀਂ ਗੁਰਬਾਣੀ ਸ਼ਬਦ ਦੇ ਨਾਲ ਟੁੱਟਦੇ ਹਾਂ ਅਤੇ ਗੁਰੂ ਨੂੰ ਟੁੱਟਦੇ ਹਾਂ। ਸਾਡੀਆਂ ਮਾਵਾਂ ਨੂੰ ਵਾਰ-ਵਾਰ ਫੇਰ ਬੇਨਤੀ ਹੈ, ਸਮਾਂ ਸੀਮਤ ਹੈ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਪ੍ਰਬੰਧਕ ਵੀਰਾਂ ਦਾ ਅਤੇ ਨੌਜਵਾਨ ਵੀਰਾਂ ਦਾ, ਸਾਡੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ ਅਤੇ ਨੌਜਵਾਨਾਂ ਦਾ ਤਹਿ ਦਿਲੋਂ ਧੰਨਵਾਦ। ਅਖੀਰ 'ਚ ਸਾਰੀ ਸੰਗਤ ਨੂੰ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰ ਸ਼ਹੀਦ ਇੰਟਰਨੈਸ਼ਨਲ ਗੱਤਕੇ ਅਖਾੜੇ ਦੇ ਮੀਤ ਪ੍ਰਧਾਨ ਭਾਈ ਗੁਰਦੀਪ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਸਟੇਜ ਤੇ ਸਾਡੇ ਨਾਲ ਆਉਣ ਤਾਂ ਕਿ ਆਪਾਂ ਬੱਚਿਆਂ ਨੂੰ ਸਨਮਾਨ ਕਰ ਸਕੀਏ। ਸੋ ਪਹਿਲਾਂ ਇੱਥੇ ਮੋਮੈਂਟੋਆਂ ਦੀ ਸੇਵਾ ਕੀਤੀ ਹੈ, ਜਿਹੜੀਆਂ ਟਰੋਫੀਆਂ ਹੈ ਉਹਨਾਂ ਦੀ ਸੇਵਾ ਕੀਤੀ ਹੈ ਭਾਈ ਰਵਿੰਦਰ ਸਿੰਘ ਜੀ ਪੜੌਲ, ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇਗਾ।
ਬੋਲੇ ਸੋ ਨਿਹਾਲ।
ਬਾਬਾ ਜੀ ਦੇ, ਬਾਬਾ ਜਗਜੀਤ ਸਿੰਘ ਦੇ ਨਾਲ ਜੋ ਦੋ ਸਿੰਘ ਆਏ ਨੇ, ਉਹਨਾਂ ਨੂੰ ਵੀ ਬੇਨਤੀ ਹੈ ਕਿ ਸਟੇਜ ਤੇ ਆਉਣ ਅਤੇ ਸਿਰਪਾਉ ਲੈਣ ਦੀ ਕਿਰਪਾਲਤਾ ਕਰੀ।
ਬੋਲੇ ਸੋ ਨਿਹਾਲ।
ਦਸਤਾਰਮੁਕਾਬਲੇ ਵਿੱਚ ਪਹਿਲਾ ਇਨਾਮ ਜਿੱਤਣ ਵਾਲੇ ਲੜਕੇ ਦਾ ਨਾਮ ਹੈ ਸੁਖਵਿੰਦਰ ਸਿੰਘ, ਫਤਿਹਗੜ੍ਹ ਸਾਹਿਬ ਤੋਂ।
ਬੋਲੇ ਸੋ ਨਿਹਾਲ।
ਸੋ ਹੁਣ ਜਸਕੀਰਤ ਸਿੰਘ ਦੂਸਰਾ ਸਥਾਨ ਪ੍ਰਾਪਤ ਕਰਨ ਵਾਲੇ
ਬੋਲੇ ਸੋ ਨਿਹਾਲ।
ਬਾਬਾ ਜਗਜੀਤ ਸਿੰਘ ਜੀ ਦੇ ਨਾਲ ਆਏ। ਬੋਲੇ ਸੋ ਨਿਹਾਲ। ਸਿੰਘ ਦਾਊ ਸਾਹਿਬ ਤੋਂ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ।
ਬੋਲੇ ਸੋ ਨਿਹਾਲ।
ਸਤਿ ਪਵਨ ਕੁਮਾਰ ਖਮਾਣੋ ਤੋਂ।
ਬੋਲੇ ਸੋ ਨਿਹਾਲ।
ਦੇਖਿਓ ਜੀ। ਚਲ।
ਪਵਨ ਕੁਮਾਰ ਖਮਾਣ ਦਾ ਸਥਾਨ ਪ੍ਰਾਪਤ ਕੀਤਾ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲਾ ਅਨਮੋਲਦੀਪ ਸਿੰਘ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਹਰੀ ਸਿੰਘ ਭਗੀ ਨੂੰ ਭਾਵੇ।
ਬੋਲੇ ਸੋ ਨਿਹਾਲ।
ਅਜੇਪਾਲ ਸਿੰਘ ਦੂਸਰਾ ਸਥਾਨ ਪ੍ਰਾਪਤ ਕੀਤਾ ਹੈ।
ਸ਼ਹੀਦ ਸਿੰਘ ਜੀ ਕੋ ਭਾਵੇ।
ਇੰਦਰਪਾਲ ਸਿੰਘ ਤੀਸਰਾ ਸਥਾਨ ਪ੍ਰਾਪਤ ਕੀਤਾ ਹੈ।
ਕਰੇ ਜਾਵੇ, ਨਿਹਾਲ ਹੋ ਜਾਵੇ, ਬੁੱਢੇ ਦਰ ਨੂੰ ਭਾਵੇ।
ਸੋ ਜਿਹੜਾ ਤੀਸਰਾ ਮੁਕਾਬਲਾ ਸੀਗਾ ਜੋੜਾ ਗੁੰਦਣ ਦਾ ਮੁਕਾਬਲਾ, ਜਿਹਦੇ ਵਿੱਚ ਜੋਤ ਸਿੰਘ ਫਤਿਹ ਸਿੰਘ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਬੋਲੇ ਸੋ ਨਿਹਾਲ।
ਜਿਨ੍ਹਾਂ ਨੇ ਤੀਸਰੇ ਮੁਕਾਬਲੇ ਵਿੱਚ ਭਾਗ ਲਿਆ ਹੈ, ਤੇ ਦਾ ਨਾਮ ਹੈਗਾ ਇੰਦਰਜੋਤ ਸਿੰਘ, ਪਿਤਾ ਦਾ ਨਾਮ ਫਤਿਹ ਸਿੰਘ, ਅਤੇ ਜਿਨ੍ਹਾਂ ਨੇ ਉਹਦਾ ਜੋੜਾ ਗੁੰਦਿਆ ਹੈ ਉਹ ਵੀ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰੇ। ਪ੍ਰਭਜੋਤ ਸਿੰਘ ਸਨ of Hardeep Singh ਦੂਸਰਾ ਸਥਾਨ।
ਇੱਕ ਮਿੰਟ ਭਾਈ, ਦੋ ਮਿੰਟ ਰੁਕੋ ਜਾਓ।
ਬੱਚਿਆਂ ਨੂੰ ਬੇਨਤੀ ਹੈ ਕਿ ਭਾਈ ਜਿਨ੍ਹਾਂ ਨੇ ਮੁਕਾਬਲੇ ਵਿੱਚ ਭਾਗ ਲਿੱਤਾ, ਕਿਸੇ ਨੇ ਨਹੀਂ ਜਾਣਾ, ਇੱਥੇ ਹੀ ਬੈਠੇ ਰਹੋ ਬਸ ਦੋ ਮਿੰਟ ਵਾਸਤੇ। ਤੁਹਾਨੂੰ ਸਾਰਿਆਂ ਨੂੰ ਸਨਮਾਨਿਤ ਕਰਨਾ ਹੈ। ਬੋਲੇ ਸੋ ਨਿਹਾਲ। ਪ੍ਰਭਜੋਤ ਸਿੰਘ ਸਨ of Hardeep Singh ਦੂਸਰਾ ਸਥਾਨ ਪ੍ਰਾਪਤ ਕੀਤਾ। ਵੀਰ ਸਿੰਘ ਸਨ of Gurpreet Singh ਤੀਜਾ ਸਥਾਨ ਪ੍ਰਾਪਤ ਕੀਤਾ ਹੈ।
ਦੇਖਿਓ ਜੀ, ਖੜ ਜਾ, ਖੜ ਜਾ ਪੁੱਤ। ਦੇਖਿਓ ਵੀਰ, ਦੇਖਿਓ ਜੀ।
ਰਣਬੀਰ ਸਿੰਘ ਸਨ of Gurpreet Singh ਤੀਜਾ ਸਥਾਨ ਜੋੜਾ ਗੁੰਦਣ ਮੁਕਾਬਲੇ ਵਿੱਚ। ਬੋਲੇ ਸੋ ਨਿਹਾਲ।
ਸੋ ਜਿਨ੍ਹਾਂ ਬੱਚਿਆਂ ਨੇ ਜਿਹੜੇ ਜਿੱਤ ਪ੍ਰਾਪਤ ਕੀਤੀ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਨਾਲੇ ਜਿਹੜੇ ਬੱਚੇ ਰਹਿ ਗਏ, ਉਹਨਾਂ ਨੇ ਇਹ ਨਹੀਂ ਸੋਚਣਾ ਵੀ ਅਸੀਂ ਰਹਿ ਗਏ, ਅਗਲੀ ਵਾਰ ਨੂੰ ਜ਼ਰੂਰ ਪਾਰਟੀਸਪੇਟ ਕਰਨਾ, ਠੀਕ ਹੈ? ਅਤੇ ਅਗਲੀ ਵਾਰ ਨੂੰ ਕੀ ਪਤਾ ਤੁਹਾਡਾ ਨੰਬਰ ਲੱਗ ਜੇ। ਸੋ ਹੁਣ ਮੈਂ ਇਸ ਤੇ ਆਣ ਭਾਈ ਕੁਲਵੀਰ ਸਿੰਘ ਜੀ ਸਹੇੜੀ ਤੋਂ, ਸਿੰਘ ਜੀ ਰਤਨਗੜ੍ਹ ਤੋਂ, ਹਰਪ੍ਰੀਤ ਸਿੰਘ ਜੀ ਰਤਨਗੜ੍ਹ ਤੋਂ, ਜੱਜ ਸਾਹਿਬਾਨ। ਸਤਿ ਸ੍ਰੀ ਅਕਾਲ। ਭਾਈ ਪਰਮਵੀਰ ਸਿੰਘ ਜੀ। ਸਤਿ ਸ੍ਰੀ ਅਕਾਲ। ਹੁਣ ਗੁਰਦੁਆਰਾ ਭੱਠਾ ਸਾਹਿਬ ਦੇ ਮੀਤ ਪ੍ਰਧਾਨ ਭਾਈ ਗੁਰਦੀਪ ਸਿੰਘ ਜੀ ਦੀਪ, ਜੋ ਕਿ ਗੱਤਕੇ ਅਖਾੜੇ ਦੇ ਕੋਚ ਵੀ ਸਨ, ਉਹਨਾਂ ਨੂੰ ਬੇਨਤੀ ਹੈ ਕਿ ਆਪਣਾ ਸਨਮਾਨ ਲੈਣ ਦੀ ਕਿਰਪਾਲਤਾ ਕਰੇ।
ਸੋ ਨਿਹਾਲ।
ਭਾਈ ਰਣਜੋਤ ਸਿੰਘ ਜੀ ਖਾਲਸਾ।
ਦੇਖਿਓ ਜੀ ਬਾਜੀ।
ਭਾਈ ਖਾਲਸਾ।
ਬੋਲੇ ਸੋ ਨਿਹਾਲ।
ਭਾਈ ਸਿੰਘ ਜੀ।
ਦੇਖਿਓ ਵੀਰ ਬਾਈ, ਹੋਇਓ ਅੱਗੇ ਨੂੰ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਮਨਜੋਤ ਸਿੰਘ ਤੇ ਪ੍ਰਭਜੋਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਰਣਵੀਰ।
ਤਰਨਜੀਤ ਸਿੰਘ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਿੰਘ ਤੇ ਤਰਨਜੀਤ ਸਿੰਘ। ਮੈਂ ਬੇਨਤੀ ਕਰਦਾ ਹਾਂ ਜਿਹੜੇ ਸਾਡੇ ਸਿੰਘ ਜਿਨ੍ਹਾਂ ਨੇ ਬਹੁਤ ਹੀ ਸਹਿਯੋਗ ਦਿੱਤਾ ਹੈ, ਭਾਈ ਅਮਰਜੀਤ ਸਿੰਘ ਜੀ ਸਿੰਘਪੁਰੇ ਤੋਂ, ਸਿੰਘ ਜੀ ਸਿੰਘਪੁਰੇ ਤੋਂ ਖੜਾ ਚਲਾਉਂਦੇ ਆ। ਹਾਂਜੀ, ਅਮਰਜੀਤ ਸਿੰਘ ਜੀ ਸਹੌੜਾ ਤੋਂ ਸਿੰਘਪੁਰੇ ਗੱਤਕੇ ਦੇ ਕੋਚ ਸਨ।
ਤਰਨੀ ਦੇਖੀ। ਤਰਨੀ, ਤਰਨੀ।
ਗੁੰਨੋ ਮਾਜਰਾ। ਸਤਿ ਸ੍ਰੀ ਗੁਰਪ੍ਰੀਤ ਸਿੰਘ ਕੁਰਾਲੀ ਟਰਬਨ ਕੋਚ। ਸਤਿ ਸ੍ਰੀ ਅਕਾਲ। ਹਰਿੰਦਰ ਸਿੰਘ ਕੁਰਾਲੀ ਟਰਬਨ ਕੋਚ। ਸਤਿ ਸ੍ਰੀ ਅਕਾਲ। ਸੋ ਜਿੰਨੀਆਂ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਹਨ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਪਵਨ ਸੁਹਾਲੀ, ਜਿਨ੍ਹਾਂ ਨੇ ਬ੍ਰੈਡ ਪਕੌੜਿਆਂ ਦੇ ਲੰਗਰ ਲਾਏ ਹਨ, ਉਹਨਾਂ ਨੂੰ ਬੇਨਤੀ ਹੈ ਉਰੇ ਆਉਣ ਦੀ ਕਿਰਪਾਲਤਾ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਵਨ ਸੁਹਾਣੀ ਤੋਂ ਜਿਨ੍ਹਾਂ ਨੇ ਬ੍ਰੈਡ ਪਕੌੜੇ ਤਿਆਰ ਕੀਤੇ ਤੇ ਭਾਈ ਲਖਵੀਰ ਸਿੰਘ ਬੜੌਦੀ ਜਿਨ੍ਹਾਂ ਨੇ ਬ੍ਰੈਡ ਪਕੌੜਿਆਂ ਦਾ ਲੰਗਰ ਲਾਇਆ, ਉਹਨਾਂ ਨੂੰ ਬੇਨਤੀ ਕਿ ਆਪਣਾ ਸਰਪਾਉ ਲੈਣਾ ਤੇ ਨਾਲ ਇਹਨਾਂ ਦੇ ਲੜਕੀ ਦੇ ਘਰ ਵਾਲੇ ਜੋ ਸਿਮਰਨਜੀਤ ਸਿੰਘ ਹੈ ਦੋ ਮਾਜਰਾ ਤੋਂ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਸਰਪਾਉ ਲੈਣ। ਇਹਨਾਂ ਦੋਨਾਂ ਨੇ ਮਿਲ ਕੇ ਦੋਨਾਂ ਦੀ ਕਿਰਪਾ ਸਦਕਾ ਜੋ ਬ੍ਰੈਡ ਪਕੌੜਿਆਂ ਦਾ ਲੰਗਰ ਚੱਲਿਆ, ਸੰਗਤ ਨੇ ਛਕਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ।
ਤਰਨੀ
ਤੇ ਪਵਨ ਮੋਹਾਲੀ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਬੇਨਤੀ ਕਿ ਉਹ ਵੀ ਜਲਦ ਤੋਂ ਜਲਦ ਆਉਣ। ਜਿਨ੍ਹਾਂ ਵੀ ਲੰਗਰ ਦੇ ਵਿੱਚ ਦਸਤਾਰਮੁਕਾਬਲਾ ਕਰਵਾਉਣਾ ਤਾਂ ਭਾਈ ਸਾਹਿਬ ਭਾਈ ਰਵਿੰਦਰ ਸਿੰਘ ਪੜੌਲ ਉਹਨਾਂ ਵੱਲੋਂ ਬੇਨਤੀ ਆਈ ਹੈ ਕਿ ਜਿਹੜੇ ਪਿੰਡ ਦੇ ਵਿੱਚ ਦਸਤਾਰਮੁਕਾਬਲਾ ਕਰਵਾਇਆ ਜਾਵੇਗਾ, ਉਸ ਪਿੰਡ ਦੇ ਵਿੱਚ ਟਰੋਫੀਆਂ, ਮੈਡਲ ਉਹ ਪ੍ਰਬੰਧਕਾਂ ਨੂੰ ਫ੍ਰੀ ਦਿੱਤੇ ਜਾਣਗੇ ਤੇ ਜੋ ਇਨਾਮ ਵੰਡ ਹੈ ਉਹਨਾਂ ਨੂੰ ਟਰੋਫੀਆਂ ਤੇ ਮੈਡਲਾਂ ਦੇ ਨਾਲ ਕੀਤਾ ਜਾਵੇਗਾ।
ਜਾਣਾ ਨਹੀਂ ਹਜੇ। ਜਿਹੜੇ ਬੱਚੇ ਬੈਠੇ ਫੋਟੋ ਲੈ ਲੈਂਦਾ।
ਤੇ ਜਿਨ੍ਹਾਂ ਨੇ ਵੀ ਕਰਾਉਣਾ ਭਾਈ ਤੋਂ ਦਾਸ ਦੇ ਨਾਲ ਜਾਂ ਭਾਈ ਰਵਿੰਦਰ ਸਿੰਘ ਪੜੌਲ ਜੋ ਸਾਡੇ ਵਿੱਚ ਵਿਚਰੇ ਹਨ, ਉਹਨਾਂ ਦੇ ਨਾਲ ਸੰਪਰਕ ਕਰਨਾ। ਤੇ ਹੁਣ ਭੱਠਾ ਸਾਹਿਬ ਤੋਂ ਜੋ ਮੀਤ ਪ੍ਰਧਾਨ ਜੀ ਆਏ, ਉਹ ਆਪ ਜੀ ਨੂੰ ਦੋ ਮਿੰਟ ਦੇ ਦੁਆਰਾ ਸੰਗਤਾਂ ਨੂੰ ਬਚਨ ਵਿਲਾਸ ਕਰਨਗੇ। ਉਸ ਤੋਂ ਉਪਰੰਤ ਸਾਰੀ ਸੰਗਤ ਨੇ ਲੰਗਰ ਛਕ ਕੇ
ਤਰਨੀ ਮੈਡਲ ਫੜ ਲਓ ਜਿਹੜੇ ਬੈਠੇ ਬੈਠੇ ਆ।
ਫਿਰ ਆਪਣੇ ਲੰਗਰ ਛਕਣਾ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੀ ਹਜ਼ੂਰੀ 'ਚ ਬੈਠੇ ਆ ਤੇ ਜਿਨ੍ਹਾਂ ਬੱਚਿਆਂ ਨੇ ਭਾਗ ਲਿਆ ਵਧਾਈ ਦੇ ਪਾਤਰ ਨੇ, ਤੇ ਉਹਨਾਂ ਦੇ ਮਾਤਾ ਪਿਤਾ ਵੀ ਵਧਾਈ ਦੇ ਪਾਤਰ ਨੇ। ਤੇ ਜਿਨ੍ਹਾਂ ਨੇ ਨਾ ਤਾਂ ਬੋਲਣ ਤੋਂ ਥੋੜਾ ਗੁਰੇਜ਼ ਕਰਿਆ ਕਰੋ। ਤੇ ਦੂਜੀ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਇੱਥੇ ਮੁਕਾਬਲਿਆਂ ਦੇ ਵਿੱਚ ਭਾਗ ਲਿੱਤਾ ਹੈ, ਉਹ ਸਤਾਰਾਂ ਅਤੇ ਅਠਾਰਾਂ ਦਸੰਬਰ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਰੋਪੜ ਵਿਖੇ ਇੱਕੀਵਾਂ ਵਿਰਸਾ ਸੰਭਾਲ ਗੱਤਕਾ ਕੱਪ ਅਤੇ ਦਸਤਾਰ ਕੱਪ ਕਰਾਇਆ ਜਾ ਰਿਹਾ ਹੈ, ਜਿਸ ਵਿੱਚ ਪੂਰੇ ਪੰਜਾਬ ਤੋਂ ਟੀਮਾਂ ਪਹੁੰਚ ਰਹੀਆਂ ਹਨ। ਤੇ ਅਖਾੜੇ ਵੱਲੋਂ ਬੇਨਤੀ ਹੈ, ਜਿੰਨੇ ਵੀ ਸੰਗਤਾਂ ਇੱਥੇ ਪਹੁੰਚੀਆਂ, ਉੱਥੇ ਆ ਕੇ ਬੜੇ ਬੱਚਿਆਂ ਨੂੰ ਗੁਰ ਇਤਿਹਾਸ ਨਾਲ ਜੋੜੀਏ, ਗੁਰ ਸ਼ਬਦ ਨਾਲ ਜੋੜੀਏ, ਜਿਸ ਵਿੱਚ ਗੁਰਬਾਣੀ ਕੰਠ ਮੁਕਾਬਲੇ, ਲੰਮੇ ਕੇਸਾਂ ਦੇ ਮੁਕਾਬਲੇ, ਦਸਤਾਰ ਮੁਕਾਬਲੇ, ਦਮਾਲਾ ਸਾਹਿਬ ਮੁਕਾਬਲੇ, ਸਾਰੇ ਵਰਗ ਦੇ ਮੁਕਾਬਲੇ ਕਰਾਏ ਜਾਣੇ ਹਨ। ਤੇ ਸਿਨੇਮਾ ਨੂੰ ਬੇਨਤੀ ਆ ਅਖਾੜੇ ਵੱਲੋਂ
ਬਾਬਾ ਜੀ ਨੂੰ ਵੀ ਬੇਨਤੀ ਹੈ ਵੀ ਪੂਰੇ ਜਥੇ ਸਮੇਤ ਉੱਥੇ ਪਹੁੰਚਣਾ। ਤੇ ਅਸੀਂ ਆਪਣੇ ਅਖਾੜੇ ਵੱਲੋਂ ਕੈਂਪ ਦਾ ਜਿਹੜਾ ਵੀਰ ਆਯੋਜਨ ਕੀਤਾ, ਰਣਧੀਰ ਰਣਵੀਰ ਸਿੰਘ ਦਾ ਸਨਮਾਨ ਵੀ ਕਰਦੇ ਹਾਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਅੱਗੇ ਤੋਂ ਹੋਰ ਵੱਧ ਚੜ੍ਹ ਕੇ ਇਸੇ ਤਰ੍ਹਾਂ ਸੇਵਾਵਾਂ ਲੈਣ। ਜਿੰਨੇ ਵੀ ਦਸਤਾਰ ਕੋਚ ਵੀਰ ਇੱਥੇ ਪਹੁੰਚੇ ਨੇ, ਦਿਲ ਦੀਆਂ ਗਹਿਰਾਈਆਂ ਤੋਂ ਸਭ ਦਾ ਧੰਨਵਾਦ, ਕੋਟਾਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕਰਕੇ ਇਹ ਕਾਰਜ ਨੂੰ ਨੇਪਰੇ ਚਾੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਦਸਤਾਰ ਮੁਕਾਬਲੇ ਤੇ ਕੀਰਤਨ ਦਰਬਾਰ ਦੇ ਵਿੱਚ ਭਾਗ ਲਿਆ, ਤੇ ਸੰਗਤਾਂ ਦਾ ਬਹੁਤ ਹੀ ਧੰਨਵਾਦ ਹੈ ਜਿਨ੍ਹਾਂ ਨੇ ਕੀਰਤਨ ਸਰਵਣ ਕਰਿਆ। ਤੇ ਬਾਬਾ ਜਗਜੀਤ ਸਿੰਘ ਜੀ ਪੰਧੇਰ ਜੱਗੀਬਾਬਾ, ਜਿਨ੍ਹਾਂ ਨੇ ਕਿਸਾਨ ਕਿਸਾਨੀ ਇਨਸਾਫ ਮੋਰਚੇ ਦੇ ਵਿੱਚ ਇੰਨੀ ਪਬਲਿਕ ਦੇ ਵਿੱਚ ਇੰਨੀ ਗੋਲੀਬਾਰੀ ਹੋਈ ਹੈ ਜਦੋਂ, ਤਾਂ ਉੱਥੇ ਇਹਨਾਂ ਦੀ ਦਸਤਾਰ ਖੁੱਲ੍ਹ ਕੇ ਸਾਈਡ ਤੇ ਹੋ ਗਈ ਸੀ, ਤਾਂ ਇਹ ਆਪਣੀ ਦਸਤਾਰ ਲੈਣ ਵਾਸਤੇ ਜੋ ਇੰਨੀ ਫੋਰਸ ਲੱਗੀ ਸੀ, ਉਹ ਫੋਰਸ ਦੇ ਵਿੱਚ ਗਏ ਤੇ ਆਪਣੀ ਇਹ ਦਸਤਾਰ ਵਾਪਸ ਲੈ ਕੇ ਆਏ। ਇਸੀ ਮਨੋਰਥ ਨੂੰ ਮੁੱਖ ਰੱਖਦੇ ਹੋਏ ਇਹ ਦਸਤਾਰ ਮੁਕਾਬਲਾ ਕਰਵਾਇਆ ਗਿਆ। ਇਸੇ ਕਰਕੇ ਬਾਬਾ ਜੀ ਨੂੰ ਵਿਸ਼ੇਸ਼ ਸਨਮਾਨ ਦੇ ਤੌਰ ਤੇ ਬੁਲਾਇਆ ਗਿਆ, ਤਾਂ ਕਿ ਜੋ ਸਾਡੀਆਂ ਸਿਰਾਂ ਤੇ ਦਸਤਾਰਾਂ ਹੈ, ਇਹ ਨਾ ਗਲੀਆਂ ਦੇ ਵਿੱਚ ਰੋਲਣ, ਨਾ ਸੜਕ ਤੇ ਰੋਲਣ, ਤਾਂ ਕਿ ਅਸੀਂ ਆਪਣੀ ਦਸਤਾਰ ਦੀ ਸੰਭਾਲ ਕਿਵੇਂ ਕਰਨੀ ਹੈ। ਉਹ ਬਾਬਾ ਜੀ ਸ਼ਖਸੀਅਤ ਹੈ ਜੇ ਇਹ ਮੌਜੂਦ ਆ ਸਾਡੇ ਵਿੱਚ। ਇਹਨਾਂ ਨੇ ਕਿਵੇਂ ਆਪਣੀ ਦਸਤਾਰ ਲੈਣ ਵਾਸਤੇ ਕਿੰਨੇ ਹੀ ਫੋਰਸ ਦੇ ਵਿੱਚ ਗਏ, ਤਾਂ ਉੱਥੇ ਜਾ ਕੇ ਆਪਣੀ ਦਸਤਾਰ ਲਈ ਤਾਂ ਜੈਕਾਰੇ ਵੀ ਛੱਡੇ ਹੈ।
ਹੂੰ
ਸਾਰੀ ਹੀ ਸੰਗਤ ਨੂੰ ਪਤਾ ਹੈ ਕਿ ਜਿਵੇਂ YouTube ਤੇ ਵਾਇਰਲ ਹੋਏ ਹੈ।
ਹੂੰ
ਇਹ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਅੱਜ ਸਾਡੇ ਨਗਰ ਦੇ ਪਿੰਡ ਬੜੌਦੀ ਮੋਹਾਲੀ ਜ਼ਿਲ੍ਹਾ ਦੇ ਵਿੱਚ ਆ ਕੇ ਸਾਡੇ ਰੂਬਰੂ ਹੋਏ ਹੈ। ਇਹਨਾਂ ਦਾ ਬਹੁਤ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਬਾਬਾ ਜੀ, ਅ, ਕਿਸ ਤਰ੍ਹਾਂ ਦਾ ਲੱਗਿਆ ਅੱਜ ਤੁਸੀਂ ਇਸ ਬੜੌਦੀ ਪਿੰਡ ਦੇ ਵਿੱਚ ਪਹੁੰਚੇ ਹੋ ਦਸਤਾਰ ਮੁਕਾਬਲੇ ਦੇ ਵਿੱਚ, ਅ, ਤੇ ਅ, ਜੋ ਤੁਹਾਡੀ ਪਬਲਿਸਿਟੀ ਹੋਈ ਹੈ ਦਸਤਾਰ ਨੂੰ ਲੈ ਕੇ ਹੋਈ ਸੀ ਕਿਸਾਨੀਸੰਘਰਸ ਸਮੇਂ, ਅ, ਅੱਜ ਤੁਹਾਨੂੰ ਮੁੱਖ ਅ, ਮਹਿਮਾਨ ਵਜੋਂ ਉਹਨਾਂ ਦਸਤਾਰ ਮੁਕਾਬਲਿਆਂ 'ਚ ਬੁਲਾਇਆ ਜਾਂਦਾ ਹੈ, ਜਿੱਥੇ ਕਿ ਦਸਤਾਰ ਦੀ ਸਿਖਲਾਈ ਵੀ ਹੁੰਦੀ ਹੈ ਤੇ ਬੱਚਿਆਂ ਨੂੰ ਇਸ ਦਸਤਾਰ ਸਭ ਪ੍ਰਤੀ ਅ, ਜੋ ਮਨੋਰਥ ਹੈ ਜੋੜਨ ਦਾ, ਉਹ ਵੀ ਪੂਰਾ ਕੀਤਾ ਜਾਂਦਾ। ਕਿੰਨੇ ਕੁ ਹੁਣ ਤੱਕ ਇਹੋ ਜਿਹੇ ਮੁਕਾਬਲਿਆਂ 'ਚ ਪੁੱਜੇ ਹੋ ਤਾਂ ਕੀ ਮੈਸੇਜ ਦੇਣਾ ਚਾਹੋਗੇ ਅੱਜ ਦੇ?
ਦੇਖੋ ਜੀ, ਪਿੰਡ ਬੜੌਦੀ ਅ, ਨਗਰ ਦੇ ਵਿੱਚ ਪਹੁੰਚੇ ਸਾਰੇ ਸਾਡੇ ਵੀਰ ਵੀਰ ਬਹੁਤ ਵਧੀਆ ਉਪਰਾਲੇ ਕਰ ਰਹੇ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਹੋਣੇ ਚਾਹੀਦੇ ਨੇ। ਜਿਵੇਂ ਸਾਡਾ ਵੀਰ ਦੀਪ ਸਿੱਧੂ ਕਹਿੰਦਾ ਹੁੰਦਾ ਸੀਗਾ, ਗੱਲ ਜ਼ਮੀਨਾਂ ਦੀ ਨਹੀਂ ਸੀ, ਗੱਲ ਜ਼ਮੀਰਾਂ ਦੀ ਹੈ। ਗੱਲ ਫਸਲ ਦੀ ਨਹੀਂ, ਗੱਲ ਨਸਲਾਂ ਦੀ ਹੈ। ਜਿਹੜੇ ਸਾਡੇ ਪੰਜਾਬ ਦੇ ਨੌਜਵਾਨ, ਇਹੋ ਜਿਹੇ ਧਾਰਮਿਕ ਸ਼ਖਸੀਅਤਾਂ ਸਾਡੀ ਪੰਜਾਬ ਦੀ ਨੌਜਵਾਨੀ ਨੂੰ ਜੇਕਰ ਬਚਾ ਸਕਦੀਆਂ ਨੇ, ਉਹਨਾਂ ਦਾ ਸਾਡਾ ਫਰਜ਼ ਬਣਦਾ ਉਹਨਾਂ ਦਾ ਸਾਥ ਦਈਏ ਆਉਣ ਵਾਲੇ ਸਮੇਂ ਦੇ ਵਿੱਚ। ਜਿਵੇਂ ਦਸਤਾਰ ਮੁਕਾਬਲੇ ਰੱਖੇ ਗਏ ਨੇ ਤੇ ਗੁਰਬਾਣੀ ਮੁਕਾਬਲੇ ਰੱਖੇ ਜਾਣਗੇ, ਆਉਣ ਵਾਲੇ ਸਮੇਂ ਦੇ ਵਿੱਚ ਰੱਖਣੇ ਨੇ, ਤੇ ਇਸੇ ਤਰ੍ਹਾਂ ਉਹਨਾਂ ਸ਼ਖਸੀਅਤਾਂ ਦਾ ਜਿਹੜਾ ਆਪਾਂ ਗ੍ਰੰਥੀ ਸਾਹਿਬਾਨ ਨੇ, ਜਿਵੇਂ ਉਹਨਾਂ ਦਾ ਬਣਦਾ ਸਤਿਕਾਰ ਦਈਏ। ਜੇ ਅਸੀਂ ਗਾਉਣ ਵਜਾਉਣ ਵਾਲਿਆਂ ਤੇ ਇਹਨਾਂ ਨੇ ਪੈਸਾ ਖਰਚ ਕਰ ਸਕਦੇ ਹਾਂ, ਉਹਨਾਂ ਦੇ ਗੁਰੂ ਦੇ ਵਜ਼ੀਰਾਂ ਦਾ ਅਸੀਂ ਕਿਉਂ ਨਹੀਂ ਮਾਨ ਸਨਮਾਨ ਤੇ ਜਿਹੜਾ ਬਣਦਾ ਕਰਨਾ ਚਾਹੀਦਾ। ਸੋ ਸਾਰੇ ਹੀ ਨਗਰਾਂ ਦੇ ਵਿੱਚ ਪਹੁੰਚਣ ਦੀ ਜਿੱਥੇ ਤੱਕ ਮੇਰੀ ਕੋਈ ਕੋਸ਼ਿਸ਼ ਬਣਦੀ ਹੈ, ਮੈਂ ਜਾਂਦਾ ਜਿੱਥੇ ਮੈਨੂੰ ਕੋਈ ਬੁਲਾਵਾ ਸੱਦਾ ਦਿੰਦੇ ਨੇ। ਇਹੀ ਭਾਈ ਅੰਮ੍ਰਿਤਪਾਲ ਜਿਹੜੇ ਅੱਜ ਸ਼ਾਮ ਦੀਆਂ ਜੇਲ੍ਹਾਂ 'ਚ ਬੰਦ ਕੀਤੇ ਨੇ ਜ਼ਾਲਮ ਸਰਕਾਰ ਨੇ। ਸੋ ਪੰਜਾਬ ਦੀ ਨੌਜਵਾਨੀ ਦੀ ਜਿਹੜਾ ਵੀ ਪੰਜਾਬ ਦਾ ਨੌਜਵਾਨ ਗੱਲ ਕਰੂਗਾ ਤਾਂ ਉਹਨਾਂ ਤੇ ਝੂਠੇ ਪਰਚੇ ਪਾ ਕੇ ਅਤੇ ਉਹਨਾਂ ਤੇ ਜਿਹੜੇ ਯੂਏਪੀਏ ਦੇ ਪਰਚੇ ਪਾ ਕੇ ਜਿਹੜੇ ਜਿਵੇਂ ਸ਼ਾਮ ਦੀਆਂ ਜੇਲ੍ਹਾਂ 'ਚ ਭੇਜੇ ਗਏ ਨੇ। ਜੇਕਰ ਅਸੀਂ ਆਪਣੀ ਪੰਜਾਬ ਦੀ ਨੌਜਵਾਨੀ ਨੂੰ, ਆਪਣੀਆਂ ਨਸਲਾਂ ਨੂੰ ਨਾ ਸਾਂਭ ਸਕੇ, ਇਸੇ ਤਰ੍ਹਾਂ ਜਿਵੇਂ ਅੱਜ ਸਾਡੇ ਪੰਜਾਬ ਦੀ ਨੌਜਵਾਨੀ 'ਚ ਬੱਚੇ ਨੇ, ਆਉਣ ਵਾਲੇ ਭਵਿੱਖ ਹੈ ਜਿਹੜਾ ਅੱਜ ਨਸ਼ਿਆਂ ਦਾ ਸ਼ਿਕਾਰ ਹੋ ਰਿਹਾ ਹੈ, ਜੇ ਇੱਦਾਂ ਦੇ ਦਸਤਾਰ ਮੁਕਾਬਲੇ ਪਿੰਡਾਂ ਦੇ ਵਿੱਚ ਰੱਖੇ ਜਾਣ, ਗੁਰਬਾਣੀ ਕੈਂਪ ਰੱਖੇ ਜਾਣ ਅਤੇ ਗੁਰੂ ਦੇ ਵਜ਼ੀਰਾਂ ਨੂੰ ਬਣਦਾ ਸਨਮਾਨ ਦਿੱਤਾ ਜਾਵੇ, ਕਿਉਂਕਿ ਗ੍ਰੰਥੀ ਦੇ ਵੀ ਬੱਚੇ ਨੇ ਜਿਨ੍ਹਾਂ ਨੇ ਪੜ੍ਹਾਉਣੇ ਨੇ ਸਾਰਾ, ਉਹ ਆਪਣੇ ਨਗਰਾਂ ਨੂੰ ਅਤੇ ਬੱਚਿਆਂ ਨੂੰ ਜਿਹੜਾ ਸਾਡੇ ਭਵਿੱਖ ਨੂੰ ਬਹੁਤ ਸਿਖਰ ਦੀਆਂ ਬੁਲੰਦੀਆਂ ਤੇ ਲੈ ਕੇ ਜਾਣਾ ਸੀਗਾ, ਉਸ ਗ੍ਰੰਥੀ ਦਾ ਕਿਤੇ ਨਾ ਕਿਤੇ ਜਿਹੜਾ ਸਨਮਾਨ ਤੋਂ ਚਾਹੀਦਾ ਸੀ ਉਹ ਕਿਤੇ ਨਹੀਂ ਗਿਆ, ਅਧੂਰੇ ਰਹਿ ਗਏ। ਅਸੀਂ ਕਲਾਕਾਰਾਂ, ਗਾਉਣ ਵਜਾਉਣ ਵਾਲਿਆਂ ਨੂੰ ਬਹੁਤ ਪੈਸੇ ਦੇ ਦਿੰਦੇ ਹਾਂ, ਪਰ ਗੁਰੂ ਦੇ ਵਜ਼ੀਰਾਂ ਨੂੰ ਕਿਤੇ ਨਾ ਕਿਤੇ ਸਾਂਭਣ ਦੇ ਵਿੱਚ ਉਹਨਾਂ ਦਾ ਸਤਿਕਾਰ ਬਣਨ ਤੋਂ ਨਾਕਾਮੀ ਰਹੀ ਹੈ। ਸੋ ਗੁਰੂ ਦੇ ਵਜ਼ੀਰਾਂ ਦਾ ਸਤਿਕਾਰ ਜਿਹੜਾ ਬਣਦਾ ਚਾਹੀਦਾ, ਸਾਡੇ ਬੱਚਿਆਂ ਦਾ ਭਵਿੱਖ ਤਾਂ ਹੀ ਸੰਵਰ ਸਕਦਾ ਹੈ, ਚਾਹੀ ਨਸ਼ਾ ਤੋਂ ਜਿਹੜਾ ਰੈਸਟ ਛੁਟਕਾਰਾ ਹੋ ਸਕਦਾ ਹੈ। ਸੋ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਬਾਬਾ ਫਤਿਹ ਸਿੰਘ ਜੀ ਦੇ ਅੱਜ ਪ੍ਰਕਾਸ਼ ਦਿਹਾੜੇ ਦੀਆਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈਆਂ। ਬੇਅੰਤ ਭੁੱਲਾਂ ਹੋ ਗਈਆਂ, ਗੁਰੂ ਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।